ਤੇ ਅੱਜ ਅਸੀਂ ਇਸੇ ਪਾਮ ਸੰਡੇ ਦੇ ਬਾਰੇ ਅਸੀਂ ਸਿੱਖਾਂਗੇ ਪਵਿੱਤਰ ਵਚਨ ਦੇ ਵਿੱਚੋਂ ਕਿ why we celebrate Palm Sunday। ਅਸੀਂ ਖਜੂਰੀ ਐਤਵਾਰ ਜਿਹੜਾ ਆ ਉਹ ਕਿਉਂ ਮਨਾਉਂਦੇ ਆ, ਇਹਦੀ ਹਿਸਟਰੀ ਕੀ ਆ ਔਰ ਕੀ ਸਾਨੂੰ ਮਨਾਉਣਾ ਚਾਹੀਦਾ ਕਿ ਨਹੀਂ ਮਨਾਉਣਾ ਚਾਹੀਦਾ। ਕਈ ਤਰ੍ਹਾਂ ਦੀਆਂ ਕਨਫਿਊਜ਼ਨ ਹੁੰਦੀਆਂ ਮਨ ਦੇ ਵਿੱਚ ਔਰ ਉਹਨਾਂ ਕਨਫਿਊਜ਼ਨ ਦਾ ਦੂਰ ਹੋਣਾ ਬਹੁਤ ਜ਼ਰੂਰੀ ਆ। ਸਾਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ ਕਿ ਅਗਰ ਤੁਹਾਨੂੰ ਕੋਈ ਜਣਾ ਖਜੂਰ ਦੀ ਟਾਹਣੀ ਚੱਕੀ ਜਾਂਦਾ ਦੇਖੇ ਤੇ ਉਹ ਪੁੱਛੇ, ਭਾਈ ਕਾਹਤੋਂ ਚੱਕੀ ਜਾਂਦਾ, ਤਾਂ ਤੁਸੀਂ ਕਹੋਗੇ ਪਾਮ ਸੰਡੇ। ਉਹ ਪੁੱਛੇਗਾ ਉਹ ਕੀ ਹੁੰਦਾ? ਤਾਂ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਪਤਾ ਹੋਏ ਕਿ ਅੱਜ ਦੇ ਦਿਨ ਦਾ ਮਹੱਤਵ ਕੀ ਆ ਵਚਨ ਦੇ ਅਨੁਸਾਰ ਔਰ ਤੁਹਾਡੇ ਨਿੱਜੀ ਜੀਵਨ ਦੇ ਵਿੱਚ ਅੱਜ ਦੇ ਦਿਨ ਦੀ ਸਟੋਰੀ ਕੀ ਆ, ਕਿਉਂ ਜ਼ਰੂਰੀ ਆ ਜਾਂ ਕਿਉਂ ਸੈਲੀਬ੍ਰੇਟ ਕਰ ਰਹੇ ਹੋ। ਆਓ ਆਪਾਂ ਦੇਖੀਏ ਪਵਿੱਤਰ ਬਾਈਬਲ ਦੇ ਵਿੱਚੋਂ ਕੂਚ ਦੀ ਕਿਤਾਬ, ਬੁੱਕ ਆਫ ਐਕਸੋਡਸ, ਕੂਚ ਦੀ ਕਿਤਾਬ, ਉਹਦਾ 12ਵਾਂ ਅਧਿਆਇ ਤੇ ਉਹਦੀ ਦੂਜੀ ਨੰਬਰ ਆਇਤ ਤੋਂ ਆਪਾਂ ਦੇਖਾਂਗੇ। ਪਹਿਲੀ ਤੋਂ ਹੀ ਦੇਖਦੇ ਹਾਂ। ਇਹ ਚੈਪਟਰ ਜਿਹੜਾ ਆ ਇਹ ਪਸਾਹ ਦਾ ਪਰਬ, ਪਸਾਹ ਦਾ ਤਿਉਹਾਰ, ਪਰਬ ਦਾ ਮਤਲਬ ਫੈਸਟੀਵਲ, ਤਿਉਹਾਰ। ਓਕੇ, ਯਹੋਵਾ ਨੇ ਮਿਸਰ ਦੇਸ਼ ਵਿੱਚ ਮੂਸਾ ਅਤੇ ਹਾਰੂਨ ਨੂੰ ਆਖਿਆ ਕਿ ਇਹ ਮਹੀਨਾ ਤੁਹਾਡੇ ਮਹੀਨਿਆਂ ਦਾ ਆਰੰਭ ਹੋਵੇਗਾ ਔਰ ਇਹ ਤੁਹਾਡੇ ਵਰੇ ਦੇ ਮਹੀਨਿਆਂ ਵਿੱਚ ਪਹਿਲਾ ਹੈ। ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦੀ ਆ, ਇਜ਼ਰਾਈਲ ਦੇ ਵਿੱਚ ਜਿਵੇਂ ਆਪਾਂ ਨਵਾਂ ਸਾਲ ਮਨਾਉਂਦੇ ਆ ਤੇ ਜਨਵਰੀ ਪਹਿਲਾ ਮਹੀਨਾ ਹੁੰਦਾ ਆ, ਇਸੇ ਤਰ੍ਹਾਂ ਉੱਥੇ ਜਿਹੜਾ ਨਵਾਂ ਸਾਲ ਮਨਾਇਆ ਜਾਂਦਾ ਉਹਨੂੰ ਰੋਸ਼ ਹਸ਼ਨਾ ਦੇ ਨਾਂ ਨਾਲ ਜਾਣਿਆ ਜਾਂਦਾ ਆ। ਉਹ ਅਪਰੋਕਸ ਸਤੰਬਰ ਅਕਤੂਬਰ ਦੇ ਵਿੱਚ ਆਉਂਦਾ ਆ, ਜਿਹਦੇ ਅਕੋਰਡਿੰਗਲੀ ਉਹਨਾਂ ਦਾ ਕੈਲੰਡਰ ਚੱਲਦਾ ਆ। ਕੈਲੰਡਰ ਦੇ ਹਿਸਾਬ ਦੇ ਨਾਲ ਉਹਨਾਂ ਦਾ ਜਿਹੜਾ ਨਵਾਂ ਸਾਲ ਆ ਉਹਨੂੰ ਰੋਸ਼ ਹਸ਼ਨਾ ਕਿਹਾ ਜਾਂਦਾ ਆ। ਪਰ ਉਹਦੇ ਨਾਲ ਨਾਲ ਹੀ ਇੱਕ ਆਤਮਿਕ ਨਵਾਂ ਸਾਲ ਵੀ ਮਨਾਇਆ ਜਾਂਦਾ ਹੈ ਉਹਨਾਂ ਦੇ ਵਿੱਚ, ਜਿਊਸ਼ ਦੇ ਅੰਦਰ, ਇਜ਼ਰਾਈਲ ਦੇ ਅੰਦਰ। ਔਰ ਉਹ ਆਤਮਿਕ ਨਵਾਂ ਸਾਲ ਅੱਜ ਦੇ ਦਿਨ ਤੋਂ ਸ਼ੁਰੂ ਹੁੰਦਾ, ਆਲਮੋਸਟ ਇਸ ਮਹੀਨੇ ਤੋਂ ਸ਼ੁਰੂ ਹੁੰਦਾ। ਔਰ ਇਹ ਨਵੇਂ ਸਾਲ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਮਿਸਰ ਦੇ ਰਾਜੇ ਨੇ ਇਸਰਾਈਲੀਆਂ ਦੇ ਉੱਤੇ ਲੋੜ ਨਾਲੋਂ ਵੱਧ ਤਸ਼ੱਦਦ ਕੀਤਾ ਬਹੁਤ ਜ਼ਿਆਦਾ, ਕਿਉਂਕਿ ਉਹ ਗੁਲਾਮੀ ਦੇ ਵਿੱਚ ਸੀ ਇਜ਼ਰਾਈਲੀ ਮਿਸਰ ਦੇ ਅੰਦਰ, ਬਹੁਤ ਜ਼ਿਆਦਾ ਬੋਝ ਕੰਮ ਦਾ ਉਹਨਾਂ ਉੱਤੇ ਪਾਇਆ, ਉਹਨਾਂ ਦੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀਗਾ, ਦਿਨੋਂ ਦਿਨ ਉਹਨਾਂ ਉੱਤੇ ਸਜ਼ਾ ਵਧਾਈ ਜਾ ਰਹੀ ਸੀਗੀ, ਜ਼ਿਆਦਾ ਉਹਨਾਂ ਨੂੰ ਦੁੱਖ ਦਿੱਤਾ ਜਾ ਰਿਹਾ ਸੀਗਾ। ਔਰ ਪਰਮੇਸ਼ਵਰ ਨੇ ਮੂਸਾ ਨੂੰ ਖੜਾ ਕੀਤਾ ਕਿ ਮੂਸਾ ਤੂੰ ਜਾ, ਜਾ ਕੇ ਰਾਜੇ ਨਾਲ ਗੱਲ ਕਰ ਔਰ ਇਜ਼ਰਾਈਲੀਆਂ ਨੂੰ ਇੱਥੋਂ ਲੈ ਕੇ ਤੁਰ ਤੇ ਮੈਂ ਤੇਰੀ ਅਗਵਾਈ ਕਰਾਂਗਾ। ਔਰ ਜਦੋਂ ਜਾ ਕੇ ਮੂਸਾ ਨੇ ਰਾਜੇ ਦੇ ਨਾਲ ਗੱਲ ਕੀਤੀ, ਫੈਰੋ ਦੇ ਨਾਲ, ਤੇ ਫਰੌਨ ਮੰਨਿਆ ਨਹੀਂ। ਫਿਰ ਪਰਮੇਸ਼ਵਰ ਨੇ ਆਪਣੀ ਸਾਮਰਥ ਜੋ ਉਹਦੇ ਲੋਕਾਂ ਦੇ ਪੱਖ ਵਿੱਚ ਤੇ ਉਹਦੇ ਵਿਰੋਧੀਆਂ ਦੇ ਵਿਰੋਧ ਦੇ ਵਿੱਚ ਆ, ਉਹ ਇਜ਼ਰਾਈਲੀਆਂ ਨੂੰ ਪਰਮੇਸ਼ਵਰ ਨੇ ਆਪਣੀ ਪਰਜਾ ਦੱਸਣ ਦੇ ਲਈ ਫਿਰੌਨ ਦੇ ਲੋਕਾਂ ਉੱਤੇ, ਮਿਸਰੀਆਂ ਉੱਤੇ ਕਈ ਤਰ੍ਹਾਂ ਦੀਆਂ ਬਵਾ ਭੇਜੀਆਂ, ਮਹਾਮਾਰੀਆਂ ਭੇਜੀਆਂ। ਔਰ ਉਹਨਾਂ ਵਿੱਚੋਂ ਇੱਕ ਬਹੁਤ ਵੱਡੀ ਦੁੱਖ ਵਾਲੀ ਸਜ਼ਾ ਸੀਗੀ, ਉਹ ਸੀਗੀ ਜੇਠਿਆਂ ਦਾ ਮਰਨਾ। ਤਾਂ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਸੀ ਜਾ ਕੇ ਉਹਨੂੰ ਦੱਸ ਦੇ ਕਿ ਮਿਸਰ ਦੇ ਜਿਹੜੇ ਸਾਰੇ ਪਲੋਠੇ ਆ, ਚਾਹੇ ਉਹ ਜੀਵ ਜੰਤੂਆਂ ਦੇ ਆ ਚਾਹੇ ਇਨਸਾਨਾਂ ਦੇ ਆ, ਉਹ ਮਰਨਗੇ। ਔਰ ਉਸ ਮੌਤ ਤੋਂ ਇਜ਼ਰਾਈਲੀਆਂ ਨੂੰ ਬਚਾਉਣ ਦੇ ਲਈ ਪਰਮੇਸ਼ਵਰ ਨੇ ਇਹ ਪਰਬ ਮਨਾਉਣ ਦਾ ਉਹਨਾਂ ਨੂੰ ਆਦੇਸ਼ ਦਿੱਤਾ, ਜਿਹਨੂੰ ਪਸਾਹ ਦਾ ਪਰਬ ਕਿਹਾ ਜਾਂਦਾ, ਜਿਹਨੂੰ ਪਾਸ ਓਵਰ ਫੈਸਟੀਵਲ ਵੀ ਕਿਹਾ ਜਾਂਦਾ ਆ। ਔਰ ਕਿਹਾ ਇਹ ਸਦਾ ਮਨਾਇਓ। ਬਹੁਤ ਧਿਆਨ ਨਾਲ ਤੁਸੀਂ ਅੱਜ ਦੇ ਇਹ ਟੀਚਿੰਗ ਆ, ਇਸ ਸਿੱਖਿਆ ਨੂੰ ਤੁਸੀਂ ਸੁਣਿਓ, ਤੁਹਾਡੇ ਗ੍ਰਹਿਣ ਕਰਨ ਦੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹਿਸਟਰੀ ਦਾ ਵੀ। ਤਦ ਯਹੋਵਾ ਪਰਮੇਸ਼ਵਰ ਨੇ ਮਿਸਰ ਦੇਸ਼ ਵਿੱਚ ਮੂਸਾ ਨੂੰ ਤੇ ਹਰੂਨ ਨੂੰ ਆਖਿਆ, ਇਹ ਮਹੀਨਾ ਤੁਹਾਡੇ ਮਹੀਨਿਆਂ ਦਾ ਆਰੰਭ ਹੋਵੇਗਾ। ਇਹ ਜਿਹੜਾ ਮਹੀਨਾ ਆ, ਇਹ ਮਹੀਨਿਆਂ ਦਾ ਆਰੰਭ ਹੋਊਗਾ। ਐਕਚੁਅਲੀ ਇਹ ਨਵਾਂ ਸਾਲ ਜਿਹੜਾ ਆ, ਆਤਮਿਕ ਨਵੇਂ ਸਾਲ ਦੇ ਤੌਰ ਤੇ ਸ਼ੁਰੂ ਹੋਊਗਾ। ਇਹ ਮਹੀਨਾ ਤੁਹਾਡੇ ਛੁਟਕਾਰੇ ਦਾ ਮਹੀਨਾ, ਫਰੈਸ਼ ਨਿਊ ਬਿਗਨਿੰਗ, ਬਿਲਕੁਲ ਨਵੇਂ ਸਿਰਿਓਂ ਸ਼ੁਰੂਆਤ ਦਾ ਮਹੀਨਾ ਹੋਊਗਾ। ਸੋ ਅੱਜ ਦਾ ਜਿਹੜਾ ਦਿਨ ਆ, ਇਹ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖਾਂ ਰੂਪੀ ਮਿਸਰ ਦੇ ਵਿੱਚ ਫਸੇ ਹੋਏ ਆ, ਪਾਪ ਰੂਪੀ ਮਿਸਰ ਦੇ ਵਿੱਚ ਫਸੇ ਹੋਏ ਆ, ਨਸ਼ੇ ਰੂਪੀ ਮਿਸਰ ਦੇ ਵਿੱਚ ਫਸੇ ਹੋਏ ਆ, ਵਿਭਚਾਰ ਰੂਪੀ ਮਿਸਰ ਦੇ ਗੁਲਾਮ ਬਣ ਚੁੱਕੇ ਆ, ਐਡਿਕਸ਼ਨ ਰੂਪੀ ਮਿਸਰ ਦੇ ਗੁਲਾਮ ਬਣ ਚੁੱਕੇ ਆ, ਅੱਜ ਦਾ ਦਿਨ, ਇਹ ਮਹੀਨਾ ਤੁਹਾਡੇ ਲਈ ਇੱਕ ਨਵੀਂ ਸ਼ੁਰੂਆਤ ਦਾ ਮਹੀਨਾ ਹੋਏਗਾ, ਤੁਹਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਦਾ ਮਹੀਨਾ, ਕਿ ਪਰਮੇਸ਼ਵਰ ਤੁਹਾਨੂੰ ਹਰੇਕ ਉਸ ਮਿਸਰ ਦੇ ਵਿੱਚੋਂ ਜਿਹੜੀ ਆਤਮਿਕ ਰੀਤੀ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਆ, ਉਹਦੀ ਗੁਲਾਮੀ ਚੋਂ ਅੱਜ ਬਾਹਰ ਕੱਢਣ ਜਾ ਰਹੇ ਆ। ਆਮੀਨ। ਲਿਖਿਆ, ਇਜ਼ਰਾਈਲ ਦੀ ਸਾਰੀ ਮੰਡਲੀ ਨੂੰ ਇਹ ਬੋਲੋ ਕਿ ਇਸ ਮਹੀਨੇ ਦੀ 10ਵੀਂ ਨੂੰ ਇੱਕ ਇੱਕ ਜਣਾ ਆਪੋ ਆਪਣੇ ਪਿਤਰਾਂ ਦੇ ਘਰਾਣੇ ਅਨੁਸਾਰ ਹਰ ਘਰ ਪਿੱਛੇ ਇੱਕ ਇੱਕ ਲੇਲਾ ਲਵੇ। ਔਰ ਜੇਕਰ ਕੋਈ ਟੱਬਰ ਇੱਕ ਲੇਲੇ ਲਈ ਛੋਟਾ ਹੋਵੇ ਤਾਂ ਉਹ ਅਤੇ ਉਸ ਦਾ ਗੁਆਂਢੀ ਜਿਹੜਾ ਉਸ ਦੇ ਘਰ ਕੋਲ ਰਹਿੰਦਾ ਹੈ ਪ੍ਰਾਣੀਆਂ ਦੇ ਲੇਖੇ ਦੇ ਅਨੁਸਾਰ ਲਵੇ। ਔਰ ਤੁਸੀਂ ਇੱਕ ਮਨੁੱਖ ਦੇ ਖਾਣੇ ਦੇ ਅਨੁਸਾਰ ਲੇਲੇ ਦਾ ਲੇਖਾ ਠਹਿਰਾਓ। ਤੁਹਾਡਾ ਲੇਲਾ ਬੱਜ ਤੋਂ ਰਹਿਤ ਔਰ ਇੱਕ ਵਰੇ ਦਾ ਨਰ ਹੋਵੇ। ਤੁਸੀਂ ਭੇਡਾਂ ਜਾਂ ਬੱਕਰੀਆਂ ਤੋਂ ਲਓ ਅਤੇ ਤੁਸੀਂ ਉਸ ਨੂੰ ਇਸ ਮਹੀਨੇ ਦੀ 14ਵੀਂ ਤੀਕ ਰੱਖ ਛੱਡਣਾ। ਔਰ ਇਜ਼ਰਾਈਲ ਦੀ ਮੰਡਲੀ ਦੀ ਸਾਰੀ ਸਭਾ ਸ਼ਾਮ ਨੂੰ ਉਸ ਨੂੰ ਕੱਟੇ ਔਰ ਉਹ ਉਸ ਦੇ ਲਹੂ ਵਿੱਚੋਂ ਲੈ ਕੇ ਉਹਨਾਂ ਘਰਾਂ ਦੇ ਜਿੱਥੇ ਉਹ ਖਾਣਗੇ ਦੋਹੀਂ ਬਾਹੀਂ ਅਤੇ ਸੇਰੂ ਉੱਤੇ ਲਾਉਣ। ਫਿਰ ਉਹ ਸ਼ਾਮ ਨੂੰ ਉਸ ਰਾਤ ਅੱਗ ਨਾਲ ਭੁੰਨ ਕੇ ਪਤੀਰੀ ਰੋਟੀ ਨਾਲ ਖਾਣ, ਨਾਲੇ ਕੌੜੀ ਭਾਜੀ ਨਾਲ ਖਾਣ। ਓਕੇ, ਫਿਰ ਅਸੀਂ ਆ ਜੰਨੇ ਆ 12 ਨੰਬਰ ਆਇਤ ਦੇ ਵਿੱਚ। ਕਹਿੰਦਾ, ਮੈਂ ਉਸ ਰਾਤ ਮਿਸਰ ਦੇਸ਼ ਦੇ ਵਿੱਚ ਦੀ ਲੰਘਾਂਗਾ ਔਰ ਮਿਸਰ ਦੇਸ਼ ਦੇ ਪਲੋਠੇ ਭਾਵੇਂ ਮਨੁੱਖ ਦਾ ਭਾਵੇਂ ਡੰਗਰ ਦਾ ਮਾਰ ਸੁੱਟਾਂਗਾ ਔਰ ਮਿਸਰ ਦੇ ਸਾਰੇ ਦੇਵਤਿਆਂ ਦਾ ਨਿਆਂ ਕਰਾਂਗਾ। ਮੈਂ ਯਹੋਵਾ ਹਾਂ। ਔਰ ਉਹ ਲਹੂ ਤੁਹਾਡੇ ਲਈ ਘਰਾਂ ਉੱਤੇ ਜਿੱਥੇ ਤੁਸੀਂ ਹੋਵੋਗੇ ਨਿਸ਼ਾਨ ਹੋਵੇਗਾ, ਅਤੇ ਜਦ ਮੈਂ ਲਹੂ ਨੂੰ ਵੇਖਾਂਗਾ ਮੈਂ ਤੁਹਾਡੇ ਉੱਤੋਂ ਦੀ ਲੰਘ ਜਾਵਾਂਗਾ ਔਰ ਤੁਹਾਡੇ ਉੱਤੇ ਕੋਈ ਬਵਾ ਜਦ ਮੈਂ ਮਿਸਰ ਦੇਸ਼ ਨੂੰ ਮਾਰਾਂਗਾ ਨਾ ਪਵੇਗੀ ਜਿਹੜਾ ਤੁਹਾਡਾ ਨਾਸ ਕਰੇ। ਔਰ ਇਹ ਦਿਨ ਤੁਹਾਡੇ ਲਈ ਇੱਕ ਯਾਦਗਾਰ ਹੋਵੇਗਾ ਔਰ ਤੁਸੀਂ ਇਹ ਦਿਨ ਯਹੋਵਾ ਲਈ ਪਰਬ ਕਰਕੇ ਮਨਾਇਓ ਅਤੇ ਆਪਣੀਆਂ ਪੀੜ੍ਹੀਆਂ ਵਿੱਚ ਇਸ ਨੂੰ ਸਦੀਪਕ ਵਿਧੀ ਦਾ ਪਰਬ ਮਨਾਇਓ। ਆਮੀਨ, ਹਾਲੇਲੂਇਆ। ਸੋ ਅਸੀਂ ਇੱਥੇ ਦੇਖਿਆ ਕਿ ਪਰਮੇਸ਼ਵਰ ਨੇ ਹੁਕਮ ਦਿੱਤਾ ਕਿ ਹਰੇਕ ਫੈਮਿਲੀ ਆਪਣੇ ਲਈ ਇੱਕ ਲੇਲੇ ਨੂੰ ਚੁਣ ਲਵੇ ਔਰ ਉਸ ਲੇਲੇ ਨੂੰ 10ਵੀਂ ਨੂੰ ਚੁਣਿਆ ਜਾਏ ਤੇ 14ਵੀਂ ਤੀਕਰ ਉਹਨੂੰ ਸੰਭਾਲ ਕੇ ਰੱਖਿਆ ਜਾਏ, ਅਪਰੋਕਸ 5 ਡੇਜ਼, 5 ਦਿਨਾਂ ਤੱਕ ਉਹਨੂੰ ਸੰਭਾਲ ਕੇ ਰੱਖਿਆ ਜਾਏ ਔਰ ਫਿਰ ਉਸ ਨੂੰ ਕੱਟਿਆ ਜਾਏ ਔਰ ਉਹਦਾ ਜਿਹੜਾ ਲਹੂ ਆ ਉਹ ਆਪਣੀਆਂ ਚੁਗਾਠਾਂ ਉੱਤੇ ਲਗਾ ਦਿੱਤਾ ਜਾਏ ਔਰ ਉਸ ਲੇਲੇ ਦੇ ਮਾਸ ਨੂੰ ਖਾਧਾ ਜਾਏ। ਔਰ ਜਦੋਂ ਉਹ ਲੇਲੇ ਦਾ ਲਹੂ ਜਿੱਥੇ ਵੀ ਚੁਗਾਠਾਂ ਤੇ ਲੱਗਿਆ ਹੋਊਗਾ, ਜਦੋਂ ਪਰਮੇਸ਼ਵਰ ਨਾਸ਼ ਕਰਨ ਦੇ ਲਈ ਮਿਸਰ ਦੇ ਵਿੱਚੋਂ ਦੀ ਲੰਘੂਗੇ ਤਾਂ ਉਹਨਾਂ ਘਰਾਂ ਦੇ ਅੰਦਰ ਨਾਸ਼ ਕਰਨ ਵਾਲਾ ਆਤਮਾ ਭਾਵ ਮੌਤ ਦਾਖਲ ਨਹੀਂ ਹੋਏਗੀ, ਉਹ ਬਚਾਏ ਜਾਣਗੇ ਜਿੱਥੇ ਜਿੱਥੇ ਵੀ ਲੇਲੇ ਦਾ ਲਹੂ ਲੱਗਿਆ ਹੋਏਗਾ। ਹਾਲੇਲੂਇਆ। ਸੋ ਤੁਸੀਂ ਦੇਖੋ, ਅੱਗੇ ਚੱਲ ਕੇ ਆਪਾਂ ਦੇਖਦੇ ਆ, ਜਦੋਂ ਤੁਹਾਨੂੰ ਪੂਰੀ ਤਸਵੀਰ ਜਿਹੜੀ ਆ ਉਹ ਸਮਝ ਵਿੱਚ ਆ ਜਾਏਗੀ। ਓਲਡ ਟੈਸਟਾਮੈਂਟ ਦੇ ਵਿੱਚੋਂ ਤੁਹਾਨੂੰ ਤਸਵੀਰ ਸਮਝ ਵਿੱਚ ਆਈ ਕਿ ਲੇਲੇ ਦਾ ਜਿਹੜਾ ਲਹੂ ਆ ਉਹ ਦਰਵਾਜ਼ਿਆਂ ਤੇ ਲਗਾਇਆ ਜਾਏ ਤਾਂ ਜੋ ਨਾਸ਼ ਤੋਂ ਬਚਾਏ ਜਾਈਏ। ਅੱਜ ਬਹੁਤ ਸਾਰੇ ਮਨਾਂ ਦੇ ਵਿੱਚ ਇਦਾਂ ਸਵਾਲ ਆ ਜਾਂਦਾ ਆ, ਕਾਹਤੋਂ ਤੇਲ ਜਾਂ ਜਿਹੜਾ ਜਲ ਆ ਉਹਨੂੰ ਅਪਲਾਈ ਕੀਤਾ ਜਾਂਦਾ ਜਾਂ ਛਿੜਕਿਆ ਜਾਂਦਾ ਆ? ਸੋ ਮੈਂ ਕਿਸੇ ਦੀ ਵੀ ਡਾਕਟਰੀਨ ਦੇ ਖਿਲਾਫਤ ਵਿੱਚ ਨਹੀਂ ਆ, ਪਰ ਮੈਂ ਇਦਾਂ ਯਕੀਨ ਕਰਦੀ ਆ ਕਿ ਜਦੋਂ ਅਸੀਂ ਇਹ ਪ੍ਰਾਰਥਨਾ ਕਰਦੇ ਆ ਕਿ ਇਹ ਜਲ ਹੁਣ ਪ੍ਰਭੂ ਯੀਸੂ ਦਾ ਲਹੂ ਬਣ ਚੁੱਕਿਆ ਆ, ਇਹ ਤੇਲ ਹੁਣ ਪ੍ਰਭੂ ਯੀਸੂ ਮਸੀਹ ਦਾ ਲਹੂ ਬਣ ਚੁੱਕਿਆ ਆ, ਤਾਂ ਜਿੱਥੇ ਕਿਤੇ ਵੀ ਅਸੀਂ ਉਸ ਲਹੂ ਨੂੰ ਲਗਾਉਂਦੇ ਆ ਉੱਥੇ ਨਾਸ਼ ਵਾਲੀ ਚੀਜ਼ ਟਿਕ ਨਹੀਂ ਸਕਦੀ। ਜੇ ਨਾਸ਼ ਵਾਲੀ ਚੀਜ਼ ਲੰਘੇਗੀ ਵੀ ਤਾਂ ਉੱਤੋਂ ਦੀ ਲੰਘ ਜਾਊਗੀ, ਪਰ ਉਸ ਘਰ ਦੇ ਅੰਦਰ ਪ੍ਰਵੇਸ਼ ਨਹੀਂ ਕਰੇਗੀ। ਸੋ ਇਸੇ ਲਈ ਜਦੋਂ ਕਿਸੇ ਦੇ ਉੱਤੇ ਮਸਹ ਦਾ ਤੇਲ ਲਗਾਇਆ ਜਾਂਦਾ ਆ ਤਾਂ ਵਚਨ ਦੇ ਵਿੱਚ ਵੀ ਲਿਖਿਆ ਆ ਨਾ ਕਿ ਜੇ ਕੋਈ ਬਿਮਾਰ ਆ ਤੇ ਉਹ ਕਲੀਸਿਆ ਦੇ ਬਜ਼ੁਰਗਾਂ ਨੂੰ ਸੱਦਾ ਘੱਲੇ ਤੇ ਉਹਦੇ ਉੱਤੇ ਤੇਲ ਝੱਸਣ ਤੇ ਉਹਦੇ ਪਾਪ ਪਰਮੇਸ਼ਵਰ ਮਾਫ ਕਰਨਗੇ, ਔਰ ਉਹ ਰੋਗੀ ਦੇ ਲਈ ਪ੍ਰਾਰਥਨਾ ਕੀਤੀ ਜਾਏ ਤੇ ਰੋਗੀ ਚੰਗਾ ਹੋ ਜਾਏਗਾ। ਭਾਵ ਉਹ ਲੇਲੇ ਦਾ ਲਹੂ ਜਿਹੜਾ ਆ ਔਰ ਉਹ ਮਸਹ ਰੂਪੀ ਜਿਹੜਾ ਤੇਲ ਆ, ਜਿੱਥੇ ਵੀ ਲੱਗਦਾ ਆ ਉਹ ਪਰਮੇਸ਼ਵਰ ਦੀ ਕਿਰਪਾ ਨੂੰ ਲੈ ਕੇ ਆਉਂਦਾ ਆ। ਹਾਲੇਲੂਇਆ। ਪਰਮੇਸ਼ਵਰ ਦੇ ਰਹਿਮ ਨੂੰ ਲੈ ਕੇ ਆਉਂਦਾ, ਪਰਮੇਸ਼ਵਰ ਦੀ ਦਇਆ ਤੇ ਤਰਸ ਨੂੰ ਸਾਡੇ ਜੀਵਨ ਦੇ ਵਿੱਚ ਲੈ ਕੇ ਆਉਂਦਾ ਆ। ਤੇ ਆਓ ਆਪਾਂ ਦੇਖਦੇ ਆ, ਫਸਟ ਆਫ ਆਲ ਅੱਜ ਦੇ ਦਿਨ ਨੂੰ ਤੁਸੀਂ ਆਪਣੇ ਛੁਟਕਾਰੇ ਦਾ ਦਿਨ ਜਾਣੋ। ਅੱਜ ਦਾ ਜਿਹੜਾ ਤਿਉਹਾਰ ਆ ਅਸਲ ਵਿੱਚ ਸਾਡਾ ਆਜ਼ਾਦੀ ਦਿਵਸ ਆ। ਹਾਲੇਲੂਇਆ। ਇਹ ਆਜ਼ਾਦੀ ਦਾ ਤਿਉਹਾਰ ਆ। ਇਸ ਮਹੀਨੇ ਇਜ਼ਰਾਈਲੀਆਂ ਨੂੰ 400 ਸਾਲਾਂ ਦੀ ਗੁਲਾਮੀ ਦੇ ਵਿੱਚੋਂ ਪਰਮੇਸ਼ਵਰ ਨੇ ਬਾਹਰ ਕੱਢਿਆ। ਹਾਲੇਲੂਇਆ। ਤੇ ਮੈਂ ਯਕੀਨ ਕਰਦੀ ਹਾਂ ਉਹ ਪਰਮੇਸ਼ਵਰ ਜਿਹੜਾ ਸੈਂਕੜੇ ਸਾਲਾਂ ਦੀ ਗੁਲਾਮੀ ਵਿੱਚੋਂ ਮਨੁੱਖਾਂ ਨੂੰ ਬਾਹਰ ਕੱਢ ਸਕਦਾ ਆ, ਸਾਨੂੰ ਵੀ ਹਰੇਕ ਗੁਲਾਮੀ ਦੇ ਬੰਧਨ ਵਿੱਚੋਂ ਅੱਜ ਬਾਹਰ ਕੱਢੇਗਾ ਆਪਣੇ ਪਿਆਰੇ ਪੁੱਤਰ ਯਿਸੂ ਮਸੀਹ ਦੇ ਨਾਮ 'ਚ। ਆਮੀਨ।
ਮੈਨੂੰ ਪੂਰਾ ਯਕੀਨ ਹੈ ਕਿ ਅਗਰ ਅੱਜ ਤੁਸੀਂ ਪੂਰੇ ਦਿਲ ਦੇ ਨਾਲ ਪ੍ਰਾਰਥਨਾ ਕਰੋਗੇ ਔਰ ਤੁਸੀਂ ਜਿਸ ਵੀ ਆਦਤ ਦੀ ਗੁਲਾਮੀ ਦੇ ਵਿੱਚ ਹੋ, ਝੂਠ ਬੋਲਣ ਦੀ, ਚੋਰੀ ਕਰਨ ਦੀ, ਲੜਾਈ ਝਗੜੇ ਦੀ, ਮਾਰ ਕੁਟਾਈ, ਕਲੇਸ਼, ਪਾਪ, ਦਲਿੱਦਰ, ਕੁਝ ਵੀ, ਅੱਜ ਹਰ ਹਾਲ ਵਿੱਚ ਤੁਸੀਂ ਗੁਲਾਮੀ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਓਗੇ। ਆਮੀਨ। ਸੋ ਅੱਜ ਦਾ ਤਿਉਹਾਰ ਸਾਡੀ ਆਜ਼ਾਦੀ ਦਾ ਤਿਉਹਾਰ ਹੈ। ਹਾਲੇਲੂਇਆ। ਆਓ ਆਪਾਂ ਦੇਖੀਏ ਮੱਤੀ ਦੀ ਪੁਸਤਕ ਤੇ ਉਸ ਦਾ 21 ਨੰਬਰ ਅਧਿਆਏ, ਉਹਦੇ ਵਿੱਚ ਆਪਾਂ ਚੱਲਦੇ ਹਾਂ। ਮੱਤੀ ਦੀ ਕਿਤਾਬ ਉਹਦਾ 21 ਨੰਬਰ ਅਧਿਆਏ, ਉਹਦੀ ਆਪਾਂ 5 ਆਇਤ ਤੋਂ ਜਿਹੜਾ ਆ ਉਹ ਪੜ੍ਹਨਾ ਸ਼ੁਰੂ ਕਰਾਂਗੇ। ਇੱਥੇ ਲਿਖਿਆ, ਸਿਯੋਨ ਦੀ ਧੀ ਨੂੰ ਆਖੋ, ਵੇਖੋ ਤੇਰਾ ਪਾਤਸ਼ਾਹ ਅਧੀਨਗੀ ਨਾਲ ਗਧੀ ਉੱਤੇ, ਸਗੋਂ ਗਧੀ ਦੇ ਬੱਚੇ ਉੱਤੇ ਸਵਾਰ ਹੋ ਕੇ ਤੇਰੇ ਕੋਲ ਆਉਂਦਾ ਹੈ। ਤਾਂ ਚੇਲਿਆਂ ਨੇ ਜਾ ਕੇ ਜਿੱਕਰ ਯਿਸੂ ਨੇ ਹੁਕਮ ਦਿੱਤਾ ਸੀ ਤੇਹਾ ਹੀ ਕਿਹਾ ਅਤੇ ਗਧੀ ਦੇ ਬੱਚੇ ਸਣੇ ਲਿਆਏ ਔਰ ਆਪਣੇ ਲੀੜੇ ਉਹਨਾਂ ਦੇ ਉੱਤੇ ਪਾ ਦਿੱਤੇ ਅਤੇ ਉਹ ਉਹਨਾਂ ਉੱਤੇ ਚੜ੍ਹ ਬੈਠਾ। ਅਤੇ ਭੀੜ ਦੇ ਬਹੁਤਿਆਂ ਲੋਕਾਂ ਨੇ ਆਪਣੇ ਲੀੜੇ ਰਸਤੇ ਵਿੱਚ ਵਿਛਾਏ, ਪਰ ਹੋਰਨਾਂ ਨੇ ਬਿਰਛਾਂ ਦੀਆਂ ਡਾਲੀਆਂ ਵੱਢ ਕੇ ਰਸਤੇ ਵਿੱਚ ਵਿਛਾ ਦਿੱਤੀਆਂ। ਅਤੇ ਭੀੜ ਜਿਹੜੀ ਉਹਦੇ ਅੱਗੇ ਪਿੱਛੇ ਚਲੀ ਜਾਂਦੀ ਸੀ ਉੱਚੀ ਆਵਾਜ਼ ਨਾਲ ਆਖਣ ਲੱਗੀ, ਹੋਸੰਨਾ ਦਾਊਦ ਦੇ ਪੁੱਤਰ ਨੂੰ, ਮੁਬਾਰਕ ਉਹ ਜਿਹੜਾ ਪ੍ਰਭੂ ਦੇ ਨਾਮ ਉੱਤੇ ਆਉਂਦਾ ਹੈ, ਪਰਮ ਧਾਮ ਵਿੱਚ ਹੋਸੰਨਾ। ਔਰ ਜਦੋਂ ਯਰੂਸ਼ਲਮ ਵਿੱਚ ਵੜਿਆ ਤਾਂ ਸਾਰਾ ਸ਼ਹਿਰ ਇਹ ਆਖ ਕੇ ਹਿੱਲ ਗਿਆ ਕਿ ਇਹ ਕੌਣ ਹੈ। ਤਾਂ ਲੋਕਾਂ ਨੇ ਆਖਿਆ, ਇਹ ਯਿਸੂ ਗਲੀਲ ਦੇ ਨਾਸਰਤ ਦਾ ਨਬੀ ਹੈ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਅੱਜ ਦੇ ਦਿਨ ਪਸਾਹ ਦੇ ਲੇਲੇ ਦੇ ਵਜੋਂ ਆਪਣੇ ਪਿਤਾ ਦੇ ਘਰ ਵੱਲ ਨੂੰ ਗਏ। ਹਾਲੇਲੂਇਆ। ਔਰ ਜਿਹੜੇ ਵੀ ਪ੍ਰਭੂ ਯਿਸੂ ਮਸੀਹ ਨੂੰ ਆਪਣੀ ਜ਼ਿੰਦਗੀ ਵਿੱਚ ਆਪਣੇ ਘਰਾਣੇ ਦੇ ਲੇਲੇ ਵਜੋਂ ਸਵੀਕਾਰ ਕਰਨਗੇ ਔਰ ਉਹਦੇ ਲਹੂ ਨੂੰ ਆਪਣੇ ਜੀਵਨ ਵਿੱਚ, ਆਪਣੇ ਬਦਨ ਉੱਤੇ, ਆਪਣੇ ਘਰਾਂ ਉੱਤੇ ਅਪਲਾਈ ਕਰਨਗੇ, ਉਹ ਬਚਾਏ ਜਾਣਗੇ। ਆਮੀਨ। ਕਿਉਂਕਿ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਦਾ ਯਰੂਸ਼ਲਮ ਵੱਲ ਨੂੰ ਜਾਣਾ, ਉਹ ਲੇਲਾ ਜਿਹੜਾ 5 ਦਿਨ ਬਾਅਦ ਕੱਟਿਆ ਜਾਣਾ ਆ, ਉਹਦੀ ਤਿਆਰੀ ਦਾ ਸਬੂਤ ਸੀ।
ਸੋ ਸੇਮ ਹੀ ਉਹ ਪਸਾਹ ਦਾ ਲੇਲਾ ਜਿਹੜਾ 2000 ਸਾਲ ਪਹਿਲਾਂ ਜਾਂ ਕਈ ਹਜ਼ਾਰ ਸਾਲ ਪਹਿਲਾਂ ਯਹੋਵਾ ਪਰਮੇਸ਼ਵਰ ਦੇ ਵੱਲੋਂ ਹੁਕਮ ਦਿੱਤੇ ਜਾਣ ਤੇ ਕੱਟਿਆ ਗਿਆ, ਉਹਦਾ ਹੀ ਇੱਕ ਚਰਿੱਤਰ, ਇੱਕ ਇਮੇਜ ਜਿਹੜੀ ਆ ਉਹ ਪ੍ਰਭੂ ਯੀਸੂ ਮਸੀਹ ਨੇ ਆਪਣੇ ਬਦਨ ਦੇ ਵਿੱਚ ਪੂਰੀ ਕਰਕੇ ਦਿਖਾਈ। ਔਰ ਯਕਰਿਆ ਦੀ ਕਿਤਾਬ ਜਿਹੜੀ ਆ ਉਹਦੇ 9 ਦੀ 9 ਵਿੱਚ ਸੇਮ ਇਹੀ ਵਰਡ ਲਿਖੇ ਆ ਕਿ ਸਿਯੋਨ ਦੀ ਧੀ ਨੂੰ ਆਖੋ, ਵੇਖੋ ਤੇਰਾ ਪਾਤਸ਼ਾਹ ਜਿਹੜਾ ਆ ਅਧੀਨਗੀ ਦੇ ਨਾਲ ਗਧੀ ਦੇ ਬੱਚੇ ਉੱਤੇ ਸਵਾਰ ਜਿਹੜਾ ਆ ਉਹ ਆਉਂਦਾ ਆ, ਤੇਰੇ ਕੋਲ ਆਉਂਦਾ ਆ। ਹਾਲੇਲੂਇਆ। ਪ੍ਰਭੂ ਯੀਸੂ ਮਸੀਹ ਜੀ ਨੇ ਇਹਨਾਂ ਸ਼ਬਦਾਂ ਨੂੰ ਇਸ ਲਈ ਦੁਹਰਾਇਆ ਤਾਂ ਜੋ ਸੁਣਨ ਵਾਲੇ ਜਾਣ ਲੈਣ ਕਿ ਹਜ਼ਾਰਾਂ ਸਾਲਾਂ ਤੋਂ ਜਿਸ ਮਸੀਹਾ ਦਾ ਇੰਤਜ਼ਾਰ ਹੋ ਰਿਹਾ ਉਹ ਮਸੀਹਾ ਪ੍ਰਭੂ ਯੀਸੂ ਮਸੀਹ ਹੀ ਹੈ, ਜਿਹਦਾ ਜ਼ਿਕਰ ਪਰਮੇਸ਼ਵਰ ਨੇ ਨਬੀਆਂ ਦੇ ਰਾਹੀਂ ਲਿਖਤਾਂ ਵਿੱਚ ਕੀਤਾ, ਉਹ ਮਸੀਹਾ ਪ੍ਰਭੂ ਯੀਸੂ ਮਸੀਹ ਹੀ ਹੈ। ਇਸ ਲਈ ਪ੍ਰਭੂ ਯੀਸੂ ਮਸੀਹ ਜੀ ਨੇ ਇਸ ਭਵਿੱਖਬਾਣੀ ਨੂੰ ਦੁਹਰਾਇਆ। ਔਰ ਉਹ ਠੀਕ ਪਸਾਹ ਦੇ ਦਿਨਾਂ ਦੇ ਵਿੱਚ ਹੀ ਯਰੂਸ਼ਲਮ ਵੱਲ ਨੂੰ ਗਏ। ਔਰ ਬਹੁਤ ਸਾਰੇ ਮਨਾਂ ਦੇ ਅੰਦਰ ਇੱਕ ਸਵਾਲ ਆ ਕਿ ਪ੍ਰਭੂ ਯੀਸੂ ਮਸੀਹ ਜੀ ਨੇ ਗਧੀ ਦੇ ਬੱਚੇ ਨੂੰ ਕਿਉਂ ਚੁਣਿਆ? ਅਸਲ ਵਿੱਚ ਜਿਹੜਾ ਗਧਾ ਜਾਨਵਰ ਆ, ਡੋਂਕੀ ਐਨੀਮਲ ਕੈਟਾਗਰੀ ਦੇ ਵਿੱਚੋਂ, ਉਹ ਚਿੰਨ੍ਹ ਆ ਹਲੀਮੀ ਦਾ, ਨਿਰਮਾਈ ਦਾ ਤੇ ਸ਼ਾਂਤੀ ਦਾ। ਪਿਛਲੇ ਸਮਿਆਂ ਦੇ ਵਿੱਚ ਪੂਰਬੀ ਦੇਸ਼ਾਂ ਦੇ ਵਿੱਚ ਇਹ ਰਿਵਾਜ ਸੀ, ਇਹ ਚੱਲਣ ਸੀ ਕਿ ਜਦੋਂ ਸ਼ਾਂਤੀ ਦਾ ਸੁਨੇਹਾ ਲੈ ਕੇ ਕੋਈ ਜਾਂਦਾ ਸੀ, ਚਾਹੇ ਉਹ ਰਾਜਾ ਹੋਵੇ ਜਾਂ ਰਾਜੇ ਦਾ ਕੋਈ ਦੂਤ ਹੋਵੇ, ਉਹ ਗਧੇ ਤੇ ਸਵਾਰ ਹੋ ਕੇ ਜਾਂਦਾ ਸੀ। ਜਦੋਂ ਕੋਈ ਗਧੇ ਤੇ ਸਵਾਰ ਹੋ ਕੇ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਜਾਂਦਾ ਸੀ, ਉਹਦਾ ਮਤਲਬ ਸੀ ਕਿ ਇਹ ਕੋਈ ਸ਼ਾਂਤੀ ਦਾ ਪੈਗਾਮ ਲੈ ਕੇ ਆਇਆ ਆ। ਔਰ ਗਧਾ ਪ੍ਰਤੀਕ ਆ ਦੂਜਿਆਂ ਦੇ ਲਈ ਸੇਵਾ ਭਾਵਨਾ ਵਿੱਚ ਮਸਤ ਹੋਣ ਦਾ, ਮਾਲਕ ਦੀ ਅਧੀਨਗੀ ਦੇ ਵਿੱਚ ਰਹਿਣ ਦਾ ਤੇ ਮਾਲਕ ਦੇ ਦਿੱਤੇ ਹੋਏ ਕੰਮ ਨੂੰ ਪੂਰਾ ਕਰਨ ਦਾ, ਦੂਜਿਆਂ ਦੀ ਖਾਤਰਦਾਰੀ ਕਰਨ ਦਾ, ਦੂਜਿਆਂ ਦੀ ਸੇਵਾ ਕਰਨ ਦਾ ਪ੍ਰਤੀਕ ਆ। ਔਰ ਅੱਜ ਵੀ ਤੁਸੀਂ ਇਸ ਕਰੈਕਟਰ ਨੂੰ ਗਧੇ ਦੇ ਵਿੱਚ ਦੇਖ ਸਕਦੇ ਹੋ।
ਔਰ ਘੋੜਾ ਪ੍ਰਤੀਕ ਆ ਯੁੱਧ ਦਾ। ਜਦੋਂ ਕੋਈ ਯੁੱਧ ਲਈ ਜਾਂਦਾ ਸੀ, ਉਹ ਗਧੇ ਉੱਤੇ ਸਵਾਰ ਹੋ ਕੇ ਨਹੀਂ ਜਾਂਦਾ ਸੀ, ਉਹ ਘੋੜੇ ਉੱਤੇ ਸਵਾਰ ਹੋ ਕੇ ਜਾਂਦਾ ਸੀ। ਜਦੋਂ ਕੋਈ ਯੁੱਧ ਦਾ ਸੰਦੇਸ਼ ਲੈ ਕੇ ਜਾਂਦਾ ਸੀ, ਉਹ ਗਧੇ ਉੱਤੇ ਨਹੀਂ ਜਾਂਦਾ ਸੀ, ਉਹ ਘੋੜੇ ਉੱਤੇ ਜਾਂਦਾ ਸੀ। ਪ੍ਰਭੂ ਯੀਸੂ ਮਸੀਹ ਸ਼ਾਂਤੀ ਦਾ ਸੰਦੇਸ਼ ਲੈ ਕੇ ਆਏ, ਪ੍ਰੇਮ ਦਾ ਸੰਦੇਸ਼ ਲੈ ਕੇ ਆਏ, ਹਲੀਮ ਹੋ ਕੇ ਆਏ, ਆਪਣੇ ਮਾਲਿਕ ਦੇ ਪ੍ਰਤੀ, ਆਪਣੇ ਪਿਤਾ ਪਰਮੇਸ਼ਵਰ ਦੇ ਪ੍ਰਤੀ ਅਧੀਨਗੀ ਤੇ ਵਫਾਦਾਰੀ ਦੇ ਵਿੱਚ ਬਣੇ ਰਹੇ ਔਰ ਮਨੁੱਖਤਾ ਦੀ ਸੇਵਾ ਦੇ ਲਈ ਆਏ, ਕਿਉਂਕਿ ਵਚਨ 'ਚ ਲਿਖਿਆ ਮਨੁੱਖ ਦਾ ਪੁੱਤਰ ਸੇਵਾ ਕਰਾਉਣ ਦੇ ਲਈ ਨਹੀਂ ਪਰ ਕਰਨ ਦੇ ਲਈ ਆਇਆ। ਇਸ ਲਈ ਪ੍ਰਭੂ ਯੀਸੂ ਮਸੀਹ ਜੀ ਨੇ ਗਧੇ ਨੂੰ ਆਪਣੀ ਸਵਾਰੀ ਦੇ ਰੂਪ ਵਿੱਚ ਚੁਣਿਆ, ਕਿਉਂਕਿ ਉਹ ਇਸ ਦੁਨੀਆ ਦੇ ਲਈ ਸ਼ਾਂਤੀ ਦਾ ਸੰਦੇਸ਼ ਲੈ ਕੇ ਯਰੂਸ਼ਲਮ ਦੇ ਵਿੱਚ ਪਹੁੰਚੇ। ਹਾਲੇਲੂਇਆ, ਹਾਲੇਲੂਇਆ। ਕਿੰਨਿਆਂ ਨੂੰ ਕਲੀਅਰ ਹੋ ਗਿਆ ਕਿ ਕਿਉਂ ਪ੍ਰਭੂ ਯੀਸੂ ਮਸੀਹ ਨੇ ਗਧੇ ਦੀ ਸਵਾਰੀ ਕੀਤੀ? ਸਾਰਿਆਂ ਨੂੰ ਕਲੀਅਰ ਹੋ ਗਿਆ? ਉਹ ਘੋੜੇ ਤੇ ਵੀ ਜਾ ਸਕਦੇ ਸੀ, ਪਰ ਪ੍ਰਭੂ ਯੀਸੂ ਮਸੀਹ ਯੁੱਧ ਕਰਨ ਦੇ ਲਈ ਨਹੀਂ ਆਏ, ਪਰ ਸ਼ਾਂਤੀ ਦਾ ਪੈਗਾਮ ਲੈ ਕੇ ਆਏ। ਇਸੇ ਲਈ ਪ੍ਰਭੂ ਯੀਸੂ ਮਸੀਹ ਜੀ ਨੂੰ ਸ਼ਾਂਤੀ ਦਾ ਰਾਜਕੁਮਾਰ ਵੀ ਕਿਹਾ ਗਿਆ। ਔਰ ਉਹਨੇ ਕਿਹਾ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਹਾਲੇਲੂਇਆ। ਔਰ ਜਦੋਂ ਅਸੀਂ ਅੱਗੇ ਦੇਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਲੋਕਾਂ ਨੇ ਖਜੂਰੀ ਟਾਹਣੀਆਂ ਲੈ ਕੇ welcome ਕੀਤਾ ਪ੍ਰਭੂ ਯੀਸੂ ਮਸੀਹ ਦਾ। ਖਜੂਰ ਦੀਆਂ ਹੀ ਟਾਹਣੀਆਂ ਕਿਉਂ? ਹੋਰ ਕਿਸੇ ਰੁੱਖਾਂ ਦੀਆਂ ਟਾਹਣੀਆਂ ਕਿਉਂ ਨਹੀਂ? ਖਜੂਰੀ ਟਹਿਣੀਆਂ ਉਸ ਸਮੇਂ ਦੇ ਵਿੱਚ ਜਿੱਤ ਦੇ ਨਿਸ਼ਾਨ ਵਜੋਂ ਜਾਣੀਆਂ ਜਾਂਦੀਆਂ ਸੀ। ਹਾਲੇਲੂਇਆ। ਜਦੋਂ ਕੋਈ ਰਾਜਾ ਫਤਿਹ ਪਾਉਂਦਾ ਸੀ ਤਾਂ ਖਜੂਰ ਦੀਆਂ ਟਾਹਣੀਆਂ ਦੇ ਨਾਲ ਉਹਦਾ ਸਵਾਗਤ ਕੀਤਾ ਜਾਂਦਾ ਸੀ। ਇੱਥੋਂ ਤੱਕ ਸਕਾਲਰਸ ਦੱਸਦੇ ਆ ਕਿ ਜਿਹੜਾ ਸੁਲੇਮਾਨ ਦਾ ਮਹਿਲ ਸੀ, ਉਹਦੀਆਂ ਕੰਧਾਂ ਦੇ ਉੱਤੇ ਵੀ ਖਜੂਰ ਦੀਆਂ ਟਾਹਣੀਆਂ ਦੀ ਹੀ ਡਿਜ਼ਾਈਨਿੰਗ ਉਕਰੀ ਹੋਈ ਸੀਗੀ। ਸੋ ਪ੍ਰਭੂ ਯੀਸੂ ਮਸੀਹ ਫਤਿਹ ਪਾਇਆ ਹੋਇਆ ਰਾਜਾ ਆ ਕੁੱਲ ਕਾਇਨਾਤ ਦਾ, ਔਰ ਉਹਨੇ ਸਭ ਕਾਸੇ ਦੇ ਉੱਤੇ ਫਤਿਹ ਪਾਈ, ਉਹਨੇ ਪਾਪ ਦੇ ਉੱਤੇ ਫਤਿਹ ਪਾਈ, ਉਹਨੇ ਮੌਤ ਦੇ ਉੱਤੇ ਫਤਿਹ ਪਾਈ, ਉਹਨੇ ਹਰੇਕ ਉਸ ਚੀਜ਼ ਉੱਤੇ ਫਤਿਹ ਪਾਈ ਜਿਹੜੀ ਚੀਜ਼ ਦਾ ਅੱਜ ਇੱਕ ਇਨਸਾਨ ਗੁਲਾਮ ਆ।
ਆਤਮਿਕ ਦੁਨੀਆ ਦੇ ਵਿੱਚ ਉਸ ਫਤਿਹ ਦੀ ਜੈ ਜੈਕਾਰ ਜਿਹੜੀ ਆ ਉਹ ਮਨੁੱਖਾਂ ਤੋਂ ਪਰਮੇਸ਼ਵਰ ਨੇ ਕਰਵਾਈ ਔਰ ਮਨੁੱਖਾਂ ਨੇ ਪ੍ਰਭੂ ਯਿਸੂ ਮਸੀਹ ਦਾ ਸਵਾਗਤ ਜਿਹੜਾ ਆ ਉਹ ਖਜੂਰੀ ਟਾਹਣੀਆਂ ਦੇ ਨਾਲ ਕੀਤਾ। ਹਾਲੇਲੂਇਆ। ਔਰ ਜਦੋਂ ਅਸੀਂ ਪ੍ਰਕਾਸ਼ ਦੀ ਪੋਥੀ ਦੇ ਵਿੱਚ ਇੱਕ ਜਗ੍ਹਾ ਤੇ ਦੇਖਦੇ ਹਾਂ, ਉਹ ਲੋਕ ਜਿਨ੍ਹਾਂ ਨੇ ਇਸ ਧਰਤੀ ਦੇ ਵਿਸ਼ਿਆਂ ਉੱਤੇ ਫਤਿਹ ਪਾਈ ਔਰ ਉਹ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਮਿਲੀਅਨਸ ਖੜੇ ਆ, ਲਿਖਿਆ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ, ਬਹੁਤ ਜ਼ਿਆਦਾ ਵਿਸ਼ਾਲ ਇਕੱਠ ਆ। ਕਹਿੰਦੇ ਵਸਤਰ ਚਿੱਟੇ ਤੇ ਹੱਥਾਂ ਵਿੱਚ ਖਜੂਰ ਦੀਆਂ ਟਾਹਣੀਆਂ ਫੜੀਆਂ ਹੋਈਆਂ ਆ, ਭਾਵ ਕਿ ਉਹ ਫਤਿਹ ਪਾਏ ਹੋਏ ਲੋਕ ਆ। ਹਾਲੇਲੂਇਆ। ਸੋ ਖਜੂਰੀ ਟਾਹਣੀਆਂ ਦਾ ਇਹ ਸਿੰਬਲ ਆ, ਖਜੂਰੀ ਟਾਹਣੀਆਂ ਜਿੱਤ ਦਾ, ਫਤਿਹ ਦਾ। ਅੱਜ ਅਗਰ ਤੁਸੀਂ ਖਜੂਰੀ ਟਾਹਣੀਆਂ ਨੂੰ ਲਹਿਰਾਉਂਦੇ ਆ, ਜ਼ਰੂਰੀ ਆ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕਿਉਂ ਫੜੀਆਂ ਆ। ਤੁਸੀਂ ਵੀ ਆਪਣੀ ਜ਼ਿੰਦਗੀ ਦੇ ਬਹੁਤ ਵਿਸ਼ਿਆਂ ਉੱਤੇ ਫਤਿਹ ਪਾ ਚੁੱਕੇ ਆ ਔਰ ਜਿਸ ਪ੍ਰਭੂ ਦੇ ਤੁਸੀਂ ਲੜ ਲੱਗੇ ਹੋ, ਉਹਨੇ ਸਭ ਕਾਸੇ ਦੇ ਉੱਤੇ ਫਤਿਹ ਪਾਈ ਆ। ਇਸ ਲਈ ਅੱਜ ਅਸੀਂ ਉਹਦੀ ਫਤਿਹ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਆਮੀਨ। ਸੋ ਮੇਰੇ ਖਿਆਲ 'ਚ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਅੱਜ ਦਾ ਜਿਹੜਾ ਦਿਨ ਆ ਉਹ ਕਿਉਂ ਸੈਲੀਬ੍ਰੇਟ ਕੀਤਾ ਜਾ ਰਿਹਾ ਆ।